ਕਿਸਾਨ ਭਰਾਵੋ, ਇਹ ਹੈ ਆਪਣੀ ਮੁੱਸਲ ਜੀਰੀ ਜਿਹੜੀ ਆਪਾਂ ਨੇ ਸਿੱਧੀ ਬਿਜਾਈ ਕੀਤੀ ਤੀ। ਇਹ ਮੁੱਸਲ ਜੀਰੀ ਭਰਾਵੋ, ਪਤਾ ਨਹੀਂ ਤਾਂ ਚੂਹੇ ਨੇ ਇਹ, ਪਤਾ ਨਹੀਂ ਝਿੰਡ ਨੇ। ਆਹ ਦੇਖੋ, ਇਹਨਾਂ ਨੇ ਕਿੰਨੀ ਜ਼ਿਆਦਾ ਜੀਰੀ ਦੀ ਬਹੁਤ ਕਟਾਈ ਕੀਤੀ ਹੈ ਜੀਰੀ ਦੀ। ਆਹ ਦੇਖੋ, ਇਹ ਦੈੜੀ ਦੇ ਉੱਪਰ। ਇਸ ਕਰਕੇ ਭਰਾਵੋ, ਇਹ ਚੂਹੇ ਤੇ ਇੱਕ ਝਿੰਡ ਝਿੰਡ ਨੇ ਜਿਹੜੇ ਹੁੰਦੇ ਨੇ ਤੇ ਉਹਨਾਂ ਦਾ ਕਾਰਨ ਆ ਭਰਾਵੋ, ਉਹ ਵੱਢਦੇ ਨੇ ਇਹ। ਆਹ ਦੇਖ ਲਓ, ਇਹ ਇੰਨੀ ਕੁ ਦੌਗੀ ਆ ਜਿਹੜੀ ਮਤਲਬ ਬਹੁਤ ਜ਼ਿਆਦਾ ਵੱਢੀ ਪਈ ਆ। ਆਹ ਦੇਖੋ ਇਹਨਾਂ ਦੇ ਹਾਲਾਤ ਚੂਹਿਆਂ ਦੇ ਕਰੇ ਹੋਏ। ਇਹ ਦੇਖੋ, ਇਹ ਕੋਈ ਪਾਣੀ ਨਾਲ ਵੀ ਨਹੀਂ ਹਟਦੇ ਭਰਾਵੋ, ਫੇਰ ਵੀ ਇਹ ਵੱਢੀ ਜਾ ਰਹੇ ਨੇ। ਆਹ ਦੇਖੋ, ਤਾਜ਼ੀ ਵੱਢੀ ਹੋਈ ਹੈ ਜਮਾਂ ਜੜ੍ਹਾਂ ਚੋਂ। ਦੇਖੋ, ਆਪੋ ਆਪਦੀਆਂ ਜੀਰੀਆਂ ਦੇ ਵਿੱਚ ਭਰਾਵੋ ਜ਼ਰੂਰ ਫਿਰ ਕੇ ਦੇਖੋ, ਕਿਉਂਕਿ ਚੂਹਾ ਝਿੰਡ ਬਹੁਤ ਹੋ ਰਿਹਾ ਭਰਾਵੋ। ਆਹ ਦੇਖੋ, ਤਾਜ਼ੇ ਵੱਢੇ ਹੋਏ ਨੇ ਇਹਨਾਂ ਦੇ। ਆਹ ਦੇਖ, ਇਸ ਕਰਕੇ ਬੇਨਤੀ ਕਰਦੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਇਹ ਆਪਦੇ ਖੇਤਾਂ ਦੀ ਨਿਰੀਖਣ ਕਰੋ, ਤਾਂ ਕਿ ਜਿਹੜੇ ਜੀਰੀ ਦਾ ਕੁਤਰਾ ਕਰ ਰਹੇ ਨੇ, ਚਾਹੇ ਦੀ ਚੂਹੇ ਨੇ, ਚਾਹੇ ਦੀ ਝਿੰਡ ਨੇ ਜਿਹੜੇ ਹੁੰਦੇ ਨੇ, ਆਪਣੇ ਨਿਉਲੇ ਕਹਿੰਦੇ ਨੇ ਆਪਾਂ ਪੰਜਾਬੀ 'ਚ, ਉਹ ਹੁਣ ਭਰਾਵੋ ਬਹੁਤ ਦੈੜੀਆਂ ਦੇ ਉੱਪਰ ਕਿਤੇ ਕਿਤੇ ਚੂਹਿਆਂ ਦੀ ਵੱਢੀ ਹੋਈ ਆ। ਇਹ ਆਪਣੀ ਜਿਹੜੀ ਤੁਹਾਨੂੰ ਝੋਨਾ ਦਿਖਾ ਰਿਹਾ, ਇਹ ਚੌਦਾਂ ਸੌ ਇੱਕ ਆ ਭਰਾਵੋ। ਇਹ ਆਪਣੀ ਸਿੱਧੀ ਬਿਜਾਈ ਕੀਤੀ ਹੋਈ ਆ। ਦੇਖੋ, ਇਹ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ, ਇਹ ਸਿੱਧੀ ਬਿਜਾਈ ਆ ਭਰਾਵੋ, ਜਿਹੜੀ ਲਾਹੇਵੰਦ ਆ ਭਰਾਵੋ, ਪੂਰੀ ਕਾਮਯਾਬ ਆ। ਐਵੇਂ ਨਾ ਡਰਿਆ ਕਰੋ ਵੀ ਕੱਖ ਹੋ ਜਾਣਗੇ ਜਾਂ ਸਮਣੀ ਨਹੀਂ, ਬਹੁਤ ਘੱਟ ਖੇਚਲ ਆ ਭਰਾਵੋ ਇਹਦੀ। ਸਪਰੇਅ ਆਉਂਦੀ ਆ ਬਹੁਤ ਵਧੀਆ। ਹੁਣ ਆਹ ਤੁਹਾਨੂੰ ਦਿਖਾ ਰਿਹਾ, ਪਰ ਚੂਹਿਆਂ ਤੋਂ, ਆ ਜਿਹੜੇ ਨਿਉਲੇ ਨੇ ਇਹਨਾਂ ਤੋਂ ਇਹਦਾ ਥੋੜ੍ਹਾ ਜਿਹਾ ਬਚਾਓ ਰੱਖੋ, ਤਾਂ ਕਿ ਆਪਣੀ ਜੀਰੀ ਨੂੰ ਜ਼ਿਆਦਾ ਨਾ ਕੁਤਰ ਸਕਣ। ਇਸ ਕਰਕੇ ਦਵਾਈ ਦਵੂਈ ਜ਼ਰੂਰ ਰੱਖੋ। ਵਧੀਆ ਭਰਾਵੋ, ਬਿਜਾਈ ਵੱਲ ਨੂੰ ਜਾਓ ਤਾਂ ਕਿ ਤੁਹਾਡਾ ਖਰਚਾ ਵੀ ਘਟੇ ਅਤੇ ਪਾਣੀ ਵੀ ਬਚੇ ਅਤੇ ਖੇਚਲਾ ਵੀ ਘਟੇ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਬਹੁਤ ਸਾਰੇ ਕਿਸਾਨਾਂ ਤੱਕ ਜਿਹੜੇ ਚੂਹਿਆਂ ਨੇ, ਆਹ ਨਿਉਲਿਆਂ ਨੇ ਤਬਾਹੀ ਮਚਾ ਰੱਖੀ ਹੈ ਜੀਰੀਆਂ ਦੇ ਵਿੱਚ, ਉਸ ਬਾਰੇ ਸਾਰੀ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਨੂੰ ਮਿਲ ਸਕੇ।